ਜੇ ਆਪਾਂ ਬਣਾਉਣੇ ਆ ਜਿਹੜਾ ਮਰਿੰਗੇ ਦਾ ਬੂਟਾ ਹੁੰਦਾ, ਉਹਦੀਆਂ ਫਲੀਆਂ, ਇਹਦਾ ਚਾਰ ਬਣਾਵਾਂਗੇ। ਕੱਚੀਆਂ ਫਲੀਆਂ ਨੇ ਹਜੇ, ਆਪਾਂ ਦੇਖੋ ਤਾਜ਼ੀਆਂ ਤੋੜ ਕੇ ਲਿਆਂਦੀਆਂ ਆ, ਦੇਖੋ ਇਦਾਂ ਹੀ ਟੁੱਟ ਜਾਂਦੀਆਂ ਨੇ। ਤੇ ਇਹਦਾ ਚਾਰ ਆ ਜਿਹੜਾ ਬਹੁਤ ਵਧੀਆ, ਇਹਦਾ ਚਾਰ ਗੁਣਕਾਰ ਬਣਦਾ, ਸਬਜ਼ੀ ਵੀ ਬਣ ਜਾਂਦੀ, ਇਹਦੇ ਚਾਰ ਵੀ ਬਣ ਜਾਂਦਾ। ਪਰ ਆਪਾਂ ਇਹ ਚਾਰ ਬਣਾਵਾਂਗੇ, ਕਿਵੇਂ ਚਾਰ ਬਣਾਉਣਾ ਇਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਧੋ ਲਿਆ, ਧੋ ਕੇ ਸਾਫ਼ ਕਰ ਲਿਆ। ਹੁਣ ਆਪਾਂ ਇਹਨੂੰ ਕੱਟਾਂਗੇ, ਛੋਟੇ ਛੋਟੇ ਪੀਸ ਕਰਨੇ ਆ, ਠੀਕ ਆ। ਜਦੋਂ ਕੱਟਿਆ ਗਿਆ ਫਿਰ ਆਪਾਂ ਇਹਦਾ ਚਾਰ ਬਣਾਵਾਂਗੇ। ਫਲੀਆਂ ਆਪਾਂ ਨੇ ਸਾਰੀਆਂ ਕੱਟ ਲਈਆਂ, ਧੋ ਕੇ ਸਮਾਰ ਕੇ ਸਾਫ਼ ਕਰਕੇ ਸੁਕਾ ਕੇ ਫਿਰ ਆਪਾਂ ਨੇ ਫਲੀਆਂ ਕੱਟੀਆਂ ਨੇ। ਤੇ ਹੁਣ ਇਹ ਆਪਾਂ ਮਸਾਲਾ ਲੈਤਾ ਜਿਹੜਾ ਜੀਰਾ, ਸੌਂਫ, ਅਜਵਾਇਣ, ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਜੇ ਤੁਸੀਂ ਇਹਦੇ ਵਿੱਚ ਮੇਥੇ ਪਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਪਾ ਸਕਦੇ ਹੋਗੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਬਰੀਕ ਕਰਾਂਗੇ। ਤੇਲ ਆ ਜਿਹੜਾ ਇਹ ਆਪਣਾ ਗਰਮ ਹੋ ਗਿਆ ਤੇ ਹੁਣ ਜਿਹੜੇ ਵਿੱਚ ਮਸਾਲੇ ਸੀ ਇਹ ਆਪਾਂ ਨੇ ਸਾਰੇ ਬਰੀਕ ਕਰ ਲਏ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਮਰਿੰਗਾ ਪਾਵਾਂਗੇ, ਮਸਾਲੇ ਆਪਾਂ ਨੇ ਬਾਅਦ ਦੇ ਵਿੱਚ ਪਾਉਣੇ ਆ। ਇਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਲੈਣੇ, ਠੀਕ ਹੈ ਜੀ। ਆਪਾਂ ਨੇ ਸਿਰਫ ਪੰਜ ਕੁ ਮਿੰਟ ਹੀ ਪਕਾਉਣਾ, ਬਾਹਲਾ ਟਾਈਮ ਨਹੀਂ ਪਕਾਉਣਾ। ਤੇ ਇਹਦਾ ਦੇਖੋ ਜਿਹੜਾ ਚਾਰ ਆ ਬਹੁਤ ਜ਼ਿਆਦਾ ਵਧੀਆ ਬਣਦਾ, ਕਿਉਂਕਿ ਇਹਦਾ ਹੁਣ ਮੌਸਮ ਆਗਾ ਤੇ ਫਲੀਆਂ ਹੁਣ ਲੱਗੀਆਂ ਪਈਆਂ ਨੇ ਤੇ ਬਹੁਤ ਜ਼ਿਆਦਾ ਗੁਣਕਾਰੀ ਇਹ ਚਾਰ ਆਗਾ। ਆਪਣੇ ਤਾਂ ਦੇਖੋ ਘਰੇ ਹੀ ਬੂਟਾ ਲੱਗਿਆ ਹੋਇਆ ਹੈਗਾ ਤੇ ਆਪਾਂ ਤਾਂ ਦੇਖੋ ਫਿਰ ਜਦੋਂ ਲੋੜ ਹੁੰਦੀ ਉਹਦੀ ਤੋੜ ਲੈਂਦੇ ਆ। ਹੁਣ ਵੈਸੇ ਇਹਦੇ ਬੂਟੇ ਹਰ ਇੱਕ ਥਾਵੇਂ ਲੱਗ ਰਹੇ ਆ, ਜੇ ਕਿਤੇ ਤੁਹਾਨੂੰ ਫਲੀਆਂ ਦੀਦੀਆਂ ਤਾਂ ਤੁਸੀਂ ਲਿਆ ਕੇ ਇਹਦਾ ਚਾਰ ਵਧੀਆ ਪਾ ਸਕਦੇ ਹੋ। ਇਹਦੀ ਸਬਜ਼ੀ ਵੀ ਬਣ ਜਾਂਦੀ ਹੈਗੀ, ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਇਹਦੀ। ਲਓ ਜੀ, ਹੁਣ ਆਪਾਂ ਬਸ ਇਹਨੂੰ ਪੰਜ ਕੁ ਮਿੰਟ ਪਕਾਉਣਾ ਗਾ। ਮਿੰਟ ਹੋ ਗਏ ਆਪਣੇ ਚਾਰ ਨੂੰ ਪੱਕਦਿਆਂ ਨੂੰ ਤੇ ਹੁਣ ਉਸ ਤੋਂ ਬਾਅਦ ਜਿਹੜਾ ਇਹ ਤੇ ਮਸਾਲਾ ਇਹ ਆਪਾਂ ਇਹਦੇ ਉੱਪਰ ਪਾ ਦੇਣਾ। ਜਦੋਂ ਮਸਾਲਾ ਇਹ ਆਪਾਂ ਬਾਅਦ ਦੇ ਵਿੱਚ ਸਾਰਾ ਮਿਕਸ ਕਰ ਦਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਮਿਰਚ, ਲਾਲ ਮਿਰਚ ਹੈ ਇਹ ਆਪਣੀ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨੂਣ। ਬਸ ਸਵਾਦ ਅਨੁਸਾਰ ਪਾਉਣਾ ਤੁਸੀਂ ਨੇ।
ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਹਲਦੀ। ਹਲਦੀ ਆਪਾਂ ਬਾਹਲੀ ਨਹੀਂ ਪਾਉਣੀ ਹੈਗੀ, ਸਿਰਫ ਦੋ ਚਮਚ ਪਾਉਣੇ ਆ। ਲਓ ਜੀ, ਹੁਣ ਇਹ ਸਮਾਨ ਪਾਤਾ, ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਆ ਸਾਰੇ ਨੂੰ। ਸਾਰਾ ਸਮਾਨ ਆਪਾਂ ਨੇ ਤੇ ਪਾਤਾ, ਅਚਾਰ ਆਪਣਾ ਦੇਖੋ ਬਣ ਕੇ ਤਿਆਰ ਆ। ਲਾਸਟ ਦੇ ਵਿੱਚ ਜਿਹੜੀ ਆਪਾਂ ਇਹਦੇ ਵਿੱਚ ਮੇਨ ਚੀਜ਼ ਪਾਉਣੀ ਆ, ਉਹ ਆਪਾਂ ਤੁਹਾਨੂੰ ਦੱਸਦੇ ਆ, ਇਹ ਪਾਉਣੀ ਬਹੁਤ ਜ਼ਰੂਰੀ ਆ। ਤੇ ਇਹਦੇ ਵਿੱਚ ਹੁਣ ਲਾਸਟ ਤੇ ਆਪਾਂ ਪਾਵਾਂਗੇ ਚੀਨੀ ਥੋੜੀ ਜੀ, ਸਾਰੀ ਜੀ ਮਿਕਸ ਕਰ ਦਾਂਗੇ। ਤੇ ਹੁਣ ਇਹਨੂੰ ਠੰਡਾ ਹੋਣ ਵਾਸਤੇ ਰੱਖਦੇ ਆ ਆਪਾਂ। ਹੁਣ ਕੜਾਈਆ ਥੱਲੇ ਲਾ ਕੇ ਨਾ ਸਮਾਰ ਕੇ ਇਹਨੂੰ ਮਿਕਸ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਛਿਲਕਾ ਥੋੜਾ ਜਿਹਾ, ਤੇ ਬਸ ਬਸ ਇੰਨਾ ਕੀ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਇਹਦੇ ਨਾਲ ਨਾ ਜਿਹੜਾ ਚਾਰ ਆਪਣਾ ਖਰਾਬ ਨਹੀਂ ਹੋਊਗਾ, ਲੰਬੇ ਟਾਈਮ ਤੱਕ ਆਪਣਾ ਜਿਹੜਾ ਚਾਰ ਟਿਕੂਗਾ। ਇਹ ਆਪਣਾ ਵਿੱਚ ਤੇਲ ਆ, ਦੇਖੋ ਇਦਾਂ ਨਹੀਂ ਹੈਗਾ ਵੀ ਤੇਲ ਬਾਅਦ ਚ ਵੀ ਖਰਾਬ ਹੋਊਗਾ। ਜਦੋਂ ਚਾਰ ਆਪਣਾ ਸਾਰਾ ਵਰਤਿਆ ਗਿਆ, ਜਿਹੜਾ ਇਹ ਤੇਲ ਆ ਇਹਨੂੰ ਆਪਾਂ ਸਬਜ਼ੀ 'ਚ ਪਾਵਾਂਗੇ, ਸਬਜ਼ੀ 'ਚ ਪਾ ਕੇ ਇਹ ਤੇਲ ਸਾਰਾ ਵਰਤਿਆ ਜਾਊਗਾ। ਠੀਕ ਆ ਜੀ, ਇਹ ਵੇਸਟ ਨਹੀਂ ਕੁਝ ਵੀ ਜਾਣਾ ਹੈਗਾ। ਤੇ ਤੇਲ ਆ ਸਾਰਾ ਸਬਜ਼ੀ 'ਚ ਪਾ ਕੇ ਆਪਾਂ ਇਹਨੂੰ ਵਰਤਾਂਗੇ। ਲਓ ਜੀ, ਚਾਰ ਆ ਜਿਹੜਾ ਬਹੁਤ ਵਧੀਆ ਸਹਿੰਜਣੇ ਦੀ ਫਲੀ ਦਾ ਜਿਹੜਾ ਚਾਰ ਆ ਬਣ ਕੇ ਤਿਆਰ ਹੋਇਆ। ਇਸੇ ਤਰੀਕੇ ਨਾਲ ਆਪਾਂ ਇਹ ਚਾਰ ਪਾ ਸਕਦੇ ਹਾਂ। ਖੱਟਾ ਮਿੱਠਾ ਜਿਹਾ ਇਹ ਚਾਰ ਬਣਿਆ, ਕਿਉਂਕਿ ਥੋੜੀ ਜਿਹੀ ਮਠਿਆਸ ਪਾਈ ਹੈ ਇਹਦੇ ਵਿੱਚ, ਥੋੜੀ ਜਿਹੀ ਚੀਨੀ ਪਾਈ ਆ। ਨਾ ਤਾਂ ਦੇਖੋ ਇਹਨਾਂ ਚਾਰ ਖਰਾਬ ਹੋਵੇ, ਲੰਬੇ ਟਾਈਮ ਤੱਕ ਇਹ ਚਾਰ ਟਿਕੂਗਾ। ਠੀਕ ਆ ਜੀ, ਦੇਖੋ ਜੀ ਬਹੁਤ ਵਧੀਆ ਚਾਰ ਬਣਿਆ। ਸ਼ਾਈਨਿੰਗ ਵੀ ਦੇਖੋ ਚਾਰ ਦੀ ਕਿੰਨੀ ਵਧੀਆ ਆ ਰਹੀ ਹੈ, ਖੁਸ਼ਬੂ ਬਹੁਤ ਸੋਰੀ ਖੁਸ਼ਬੂ ਬਹੁਤ ਵਧੀਆ ਆ ਰਹੀ ਆ, ਕਿਉਂਕਿ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਪਾਏ ਆ, ਦੇਖੋ ਸਾਰੇ ਘਰ ਦੇ ਮਸਾਲੇ ਪਾਏ ਆ, ਤੁਹਾਡੇ ਸਾਹਮਣੇ ਪੀਸ ਕੇ ਮਸਾਲੇ ਪਾਏ ਆ, ਉਹਨਾਂ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਆ। ਤੇ ਇਹ ਆਪਣੀ ਅੱਜ ਦੀ ਵੀਡੀਓ ਵੀ ਜਿਹੜੀ ਸਹਿੰਜਣੇ ਦੀ ਫਲੀ ਆ ਉਹਦਾ ਚਾਰ ਕਿਸ ਤਰ੍ਹਾਂ ਬਣਾਇਆ ਜਾਂਦਾਗਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ, ਕਿਉਂਕਿ ਜੇ ਤੁਸੀਂ ਵੱਧ ਤੋਂ ਵੱਧ ਲਾਈਕ।